ਹਾਂ ਵੀ ਮਿੱਤਰੋ, ਸੋਨੂੰ ਇੱਕ ਨਾ ਆਹ ਬਹੁਤ ਸ਼ਰਮਨਾਕ ਆਪਾਂ ਘਟਨਾ ਜਿਹੜੀ ਦਿਖਾਉਣ ਜਾ ਰਹੇ ਆਂ, ਉਹ ਦੱਸਣ ਜਾ ਰਹੇ ਆਂ। ਤੇ ਇਹਦੇ ਵਿੱਚ ਜਦੋਂ ਆਪਾਂ ਗੱਲ ਸਾਰੀ ਲਾਤੀ ਨਾ ਸਿਰੇ, ਤੇ ਕਈ ਬੰਦੇ ਇਹ ਕਹਿਣਗੇ ਵੀ ਇਹ ਕੋਈ ਵੀਡੀਓ ਪਾਉਣ ਵਾਲੀ ਗੱਲ ਤਾਂ ਹੈ ਨਹੀਂ ਸੀ ਐਡੀ। ਤੇ ਪਰ ਗੱਲ ਇਹ ਮੁੱਦਾ ਹੈ ਵੀ ਬਹੁਤ ਵੱਡਾ ਗਾ। ਇਹ ਬਾਈ ਨਾ ਖੇਤ ਸਬਜ਼ੀ ਸੁਬਜ਼ੀ ਲਾਉਣ ਦਾ ਸ਼ੌਕੀਨ, ਹਰ ਇੱਕ ਬੰਦਾ, ਹਰ ਕਿਸਾਨ ਸਬਜ਼ੀ ਲਾਉਂਦਾ ਹੀ ਆਪਦੇ ਜੋਗਰੀ। ਤੇ ਯਾਰ ਗੱਲ ਇਹ ਆ ਵੀ ਕੋਈ ਨਾ ਐਡੀ ਸ਼ਰਮਨਾਕ ਘਟੀਆ ਗੱਲ ਕਰਕੇ ਗਿਆ ਤੇ ਸਾਰਾ ਲਸਣ, ਆਹ ਵੇਖੋ ਕਿੰਨਾ ਲਸਣ ਸੀ। ਤੇ ਕਿਉਂ ਜ਼ਿਮੀਂਦਾਰ ਆਪਦੇ ਘਰ ਦੀ ਖਾਤਰ, ਆਮ ਕਿਸੇ ਰਿਸ਼ਤੇਦਾਰ ਦੀ ਖਾਤਰ, ਤੇ ਤਕਰੀਬਨ ਆਮ ਹੁੰਦਾ ਹੀ ਆਪਣੇ ਕੋਈ ਰਿਸ਼ਤੇਦਾਰ ਨੂੰ ਚਾਰ ਗੁੱਟੀਆਂ ਦੇ ਦਿੱਤੀਆਂ, ਕੋਈ ਘਰ ਵਾਸਤੇ ਪਰਿਵਾਰ ਦੇ ਵਿੱਚ। ਤੇ ਆਹ ਸਾਰਾ ਲਸਣ ਜਾਣੀ ਕਿ ਕੋਈ ਪੱਟ ਕੇ ਲੈ ਗਿਆ, ਕੋਈ ਇੱਕ ਗੁੱਟੀ ਨਹੀਂ ਪੱਟੀ, ਕੋਈ ਦੋ ਨਹੀਂ ਪੱਟੀਆਂ। ਤੇ ਐਦੂੰ ਜਾਣੀ ਕਿ ਘਟੀਆ ਤੇ ਸ਼ਰਮਨਾਕ ਗੱਲ ਹੋ ਨਹੀਂ ਸਕਦੀ। ਤੇ ਹੁਣ ਜੇ ਪਿੰਡ ਦਾ ਨਾਂ ਲੈਂਦੇ ਆ ਤੇ ਪਿੰਡ ਦੀ ਵੀ ਇਸ ਗੱਲ 'ਚ ਬਦਨਾਮੀ ਵਾਲੀ ਗੱਲ ਹੀ ਆ, ਪਿੰਡ ਦਾ ਨਾਂ ਤਾਂ ਨਹੀਂ ਅਸੀਂ ਲੈਂਦੇ। ਤੇ ਤਾਰਾਂ, ਟਰਾਂਸਫਾਰਮ ਤੇ ਮੋਟਰਾਂ ਇਹ ਤਾਂ ਚੋਰੀ ਹੁੰਦੀਆਂ ਸੁਣੀਆਂ ਸੀ, ਤੇ ਪਰ ਹੁਣ ਲਸਣ ਵੀ ਖੇਤਾਂ ਦੇ ਵਿੱਚੋਂ ਚੋਰੀ ਹੋਣ ਲੱਗ ਗਈ। ਭਰਾਵੋ, ਗੱਲ ਇਹ ਆ, ਇਹ ਬਾਈ ਦਾ ਇੱਕ ਸਿਰਫ ਕਹਿਣ ਦਾ ਮਤਲਬ ਇਹੀ ਸੀ, ਇਹ ਕਹਿੰਦਾ ਵੀ ਮੇਰਾ ਤਾਂ ਨੁਕਸਾਨ ਕਰਤਾ। ਹੁਣ ਲਸਣ, ਗੰਢਾ, ਹੋਰ ਸਭ ਕੁਝ ਲਾਇਆ ਹੁੰਦਾ ਖੇਤਾਂ ਦੇ ਵਿੱਚ ਸਬਜ਼ੀ। ਇਹ ਕਹਿੰਦਾ ਵੀ ਕਿਸੇ ਹੋਰ ਭਰਾ ਦੇ ਨਾਲ ਨਾ ਕੋਈ ਇਹੋ ਜਿਹੀ ਜਾਣੀ ਕਿ ਧੋਖੇ ਵਾਲੀ ਗੱਲ ਜਾਂ ਕੋਈ ਠੱਗੀ ਵਾਲੀ ਗੱਲ ਹੋ ਜੇ, ਵੀ ਕਿਉਂ ਤੜਕੇ ਨੂੰ ਖੇਤ ਜਾਈਏ, ਨਾ ਲਸਣ ਹੋਵੇ ਨਾ ਗੰਢਾ ਹੋਵੇ ਕੋਈ ਉੱਥੇ। ਤੇ ਯਾਰ ਗੱਲ ਇਹ ਆ ਵੀ ਦੁੱਖ ਬਹੁਤ ਜ਼ਿਆਦਾ, ਆਪਦਾ ਵੀ ਮਨ ਦੁਖੀ ਹੋਇਆ। ਵੇਖੋ ਗੱਲ ਇਹ ਆ, 5-6 ਮਹੀਨੇ ਬੰਦਾ, ਹਰੇਕ ਬੰਦਾ ਆਪਦਾ ਆਪਦੇ ਜੋਗਰਾ ਲਾਉਂਦਾ, ਤੇ ਯਾਰ ਤੜਕੇ ਸੁਬਾਹ ਖੇਤ ਜਾਵੇ ਤੇ ਸਾਰਾ ਪੱਟ ਕੇ ਅਗਲਾ ਤੇ ਸਾਈਕਲ ਤੇ ਲੱਦ ਕੇ ਲੈ ਜੇ। ਤੇ ਚਲੋ ਕੋਈ ਗੱਲ ਨਹੀਂ, ਬੰਦਾ ਫੜਿਆ ਵੀ ਜਾਊਗਾ। ਤੇ ਪਰ ਜੇ ਕਿਸੇ ਬੰਦੇ ਨੂੰ ਪਤਾ ਹੋਵੇ ਤੇ ਗੁਪਤ ਨੰਬਰ ਇਹਦੇ ਉੱਤੇ ਆਪਣਾ ਹੈਗਾ ਗਾ ਤੇ ਪੇਜ ਦੇ ਉੱਤੇ, ਤੇ ਮੈਸੇਜ ਕਰ ਦਿਓ ਲਾਜ਼ਮੀ, ਕਮੈਂਟ ਕਰ ਦਿਓ। ਤੇ ਪਤਾ ਹੁੰਦਾ ਹੀ ਆਪਾਂ ਨੂੰ, ਕਿਉਂ ਹੈ ਤਾਂ ਇਹਦੇ ਆਂਢੀ ਗੁਆਂਢ ਕੋਈ ਆ, ਕੋਈ ਐਂ ਤਾਂ ਹੈ ਨਹੀਂਗਾ ਇਹ ਜਾਂ ਕੋਈ ਭਗਤਿਓ ਚੱਲ ਕੇ ਆਇਆ ਜਾਂ ਕੋਈ ਹੋਰ ਏਰੀਏ ਚੋਂ ਚੱਲ ਕੇ ਆਇਆ ਹੈ, ਤਾਂ ਇੱਥੇ ਨੇੜ ਤੇੜ ਦਾ ਬੰਦਾ ਹੀ ਹੋਊ ਕੋਈ। ਤੇ ਬਾਈ ਗੱਲ ਇਹ ਆ ਵੀ ਹੋਰ ਕੋਈ ਚੀਜ਼ ਵਕਤ, ਇਹ ਤਾਂ ਚਲੋ ਲਸਣ ਦੀ ਗੱਲ ਸੀ, ਹੋਰ ਕੋਈ ਚੀਜ਼ ਵਕਤ ਤੋਂ ਬਚਾ ਰਹਿ ਸਕਦਾ, ਆਪਦੀ ਨਿਗਾਹ ਰੱਖ ਲਿਓ। ਚਲੋ ਸਟਾਰਟਰਾਂ, ਮੋਟਰ ਤੇ ਆਹ ਦੂਜੀਆਂ, ਇਹ ਤਾਂ ਟਰਾਂਸਫਾਰਮ ਤਾਂ ਲਹਿੰਦੇ ਸੁਣੇ ਹੀ ਸੀ, ਤੇ ਪਰ ਲਸਣ ਦਾ ਬਹੁਤ ਜਾਣੀ ਕਿ ਆਹ ਘਟੀਆ ਸ਼ਰਮਨਾਕ ਗੱਲ ਆ। ਤੇ ਆਹ ਵੇਖੋ, ਤੁਹਾਨੂੰ ਸਬਜ਼ੀ ਵੀ ਦਿਖਾਵਾਂਗੇ ਕਿਵੇਂ ਬਾਈ ਦੀ ਸ਼ੌਂਕ ਨਾਲ ਲਾਈ ਵੀ ਸੀ, ਤੇ ਬਹੁਤ ਆਪਦਾ ਵੀ ਮਨ ਦੁਖੀ ਹੋਇਆ, ਇਹਦਾ ਤਾਂ ਹੋਣਾ ਹੀ ਹੋਣਾ। ਤੇ ਗੱਲ ਇਹ ਆ ਮਿੱਤਰੋ, ਇਹ ਕੋਈ ਗੱਲ ਨੁਕਸਾਨ ਬੇਸ਼ੱਕ ਲੱਖ ਦਾ ਤੇ ਚਾਹੇ ਕੱਖ ਦਾ, ਨੁਕਸਾਨ ਤਾਂ ਨੁਕਸਾਨ ਹੀ ਹੁੰਦਾ। ਚੋਰੀ ਚੋਰੀ ਆ, ਚੋਰੀ ਲੱਖ ਦੀ ਵੀ ਆ, ਚੋਰੀ ਕੱਖ ਦੀ ਵੀ ਆ। ਤੇ ਆਹ ਖੰਨੇ ਬਾਈ, ਗੱਲ ਇਹ ਆ, ਕੀ ਕਹਿਣਾ ਚਾਹੁੰਦਾ ਯਾਰ ਤੂੰ ਇਹ?
ਇਹ ਤੇ ਬਾਈ ਹੁਣ ਮੇਰੀ ਗੱਲ ਸੁਣੋ, ਪਹਿਲਾਂ ਤਾਂ ਇਹ ਦੱਸ ਦਈਏ, ਇਹ ਦਲੀਪ ਸਿੰਘ ਗੰਧਾਰਾ ਵੱਡਾ ਗਵਾੜ, ਉਹਨਾਂ ਦਾ ਖੇਤ ਆ ਇਹ।
ਹਾਂ।
ਤੇ ਆਪਾਂ ਕਹਿ ਦਿੰਦੇ ਆ ਵੀ ਮੁੱਲ ਦੀ ਸਬਜ਼ੀ ਲਈ ਜਾਂਦੇ ਆ ਹਨਾ, ਵੀ ਰੇਹੜੀਆਂ ਵਾਲਿਆਂ ਤੋਂ ਜ਼ਿਮੀਂਦਾਰ ਹੋ ਕੇ ਤੇ ਤੁਸੀਂ ਮੁੱਲ ਦੀਆਂ ਸਬਜ਼ੀਆਂ ਲੈਂਦੇ ਆ। ਤੇ ਹੁਣ ਮੈਨੂੰ ਦੱਸ ਦੇ, ਜ਼ਿਮੀਂਦਾਰ ਸਬਜ਼ੀ ਲਾ ਕੇ ਬਾਈ ਕੀ ਕਰੂਗਾ?
ਕੀ ਕਰੂਗਾ?
ਤੇ ਆਪਾਂ ਬਾਕੀ ਸੇਫ ਕਿੱਥੇ ਆ? ਹੁਣ ਮੈਨੂੰ ਐਂ ਦੱਸ ਵੀ ਖੇਤਾਂ ਦੇ ਵਿੱਚ ਕਿੰਨੇ ਕੁ ਕੈਮਰੇ ਲੱਗ ਜਾਣਗੇ?
ਗੱਲ ਤਾਂ ਉਹੀ ਹੈ ਵੀ ਕਿੱਥੇ ਕਿੱਥੇ ਕੈਮਰੇ ਲਾ ਦਾਂਗੇ। ਹੁਣ ਬੰਦਾ ਐਂ ਤਾਂ ਹੈ ਨਹੀਂ ਵੀ ਇੱਥੇ ਖੇਤ ਆ ਕੇ ਮੰਜਾ ਡਾਹ ਕੇ ਪਿਆ ਰਹੂਗਾ।
ਚੱਲ ਮੰਨ ਲਾ ਉਹ ਕੋਠੀ ਤੇ ਕੈਮਰਾ ਲਾਤਾ, ਉਹ ਕਿੰਨਾ ਕੁ ਕਵਰ ਕਰ ਲੂਗਾ ਆਪਣਾ?
ਬਹੁਤ ਬਹੁਤ ਯਾਰ, ਵੇਖੋ ਗੱਲ ਇਹ ਆ, ਇਹਦੇ ਵਿੱਚ ਨਾ ਆਪਾਂ ਕਮੈਂਟਾਂ ਦੇ ਵਿੱਚ ਲਾਹਨਤਾਂ ਪਾਉਣੀਆਂ ਪੂਰੀਆਂ ਬੰਦੇ ਨੂੰ ਉਹਨੂੰ, ਤੇ ਪਤਾ ਲੱਗੇ ਆਪਾਂ ਖੈਰ ਠੀਕ ਆ, ਹੁਣ ਕੈਮਰੇ ਦੇ ਸਾਹਮਣੇ ਆਪਾਂ ਮਾੜੀ ਸ਼ਬਦਾਵਲੀ ਤਾਂ ਬੋਲ ਨਹੀਂ ਸਕਦੇ, ਤੇ ਕਮੈਂਟਾਂ ਦੇ ਵਿੱਚ ਪੂਰੀ ਉਹਦੀ ਖੁੰਬ ਆਪਾਂ ਠੱਪਣੀ ਆ, ਕਿਸੇ ਹੋਰ ਆਂਢੀ ਗੁਆਂਢੀ ਦਾ ਹੋਰ ਕਿਸੇ ਰਾਹ ਤੇ ਨੁਕਸਾਨ, ਕਿਉਂ ਮੂੰਹ ਪਿਆ ਵਾ ਤੇ ਬੰਦਾ ਸ਼ਰਾਰਤ ਹੋਰ ਵੀ ਕਰੂਗਾ ਕਿਸੇ ਦੇ।
ਬਾਕੀ ਬਈ ਅਸੀਂ ਨਾ ਸਾਰਿਆਂ ਨੂੰ, ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਵੀ ਵੀਰ ਬਣ ਕੇ ਨਾ ਹੁਣ ਜਿਹਦੀ ਲਸਣ ਜਿਵੇਂ ਬਣੀ ਪਈ ਆ ਖੇਤਾਂ 'ਚ, ਹੁਣ ਲਸਣ ਚੋਰ ਆ ਗਏ ਤੇ ਮੇਰੇ ਵੀਰ ਨਾ ਆਪੋ ਆਪਣੀ ਫਸਲ ਆ ਜਿਹੜੀ ਪਾਲੀ ਵੀ ਆ ਲਸਣ ਦੀ, ਤੇ ਉਹ ਆਪੋ ਆਪਣੇ ਘਰਾਂ ਨੂੰ ਲੈ ਜਾਓ, ਕਿਸੇ ਹੋਰ ਦਾ ਨਾ ਨੁਕਸਾਨ ਹੋਵੇ।
ਕਾਰ ਚੋਰ, ਟਰਾਂਸਫਾਰਮਰ ਚੋਰ ਤਾਂ ਇਹ ਤਾਂ ਸੁਣਿਆ ਸੀਗਾ, ਹੈਂ?
ਹਾਂ, ਹੁਣ ਲਸਣ ਚੋਰ ਆ।
ਹੁਣ ਲਸਣ ਚੋਰ ਵੀ। ਤੇ ਦੋਸਤੋ, ਗੱਲ ਇਹ ਆ ਵੀ ਆਹ ਖੰਨੇ ਨੇ ਵਧੀਆ ਗੱਲ ਦੱਸਤੀ ਆ ਵੀ ਲਸਣ ਚੋਰਾਂ ਦਾ ਹੁਣ ਯਾਨੀ ਕਿ ਦਬਦਬਾ ਪੂਰਾ ਹੋ ਗਿਆ। ਤੇ ਆਹ ਤੁਹਾਨੂੰ ਬਾਈ ਦੀ ਸਬਜ਼ੀ ਸੁਬਜ਼ੀ ਯਾਰ ਸ਼ੌਂਕ ਨਾਲ ਲਾਈ ਦਿਖਾਉਣੇ ਆਗੇ ਤੇ ਬਹੁਤ ਮਨ ਦੁਖੀ ਹੋਇਆ। ਤੇ ਕਮੈਂਟ ਲਾਜ਼ਮੀ ਕਰਿਓ ਯਾਰ, ਇਹੋ ਜਿਹੀ ਵੀਡੀਓ ਨਾ ਸ਼ੇਅਰ ਕਰ ਦਿਆ ਕਰੋ, ਠੀਕ ਆ। ਆਪਾਂ ਫਿਰ ਉਹੋ ਜਿਹੀਆਂ, ਜਦੋਂ ਆਪਾਂ ਚੰਗੀ ਵੀਡੀਓ ਨਹੀਂ ਸ਼ੇਅਰ ਕਰਦੇ, ਫਿਰ ਆਪਾਂ ਹੋਰ ਪੁੱਠੇ ਸਿੱਧੇ ਪਾਸੇ ਨੂੰ ਕਿਉਂ ਆਪਾਂ ਉਹੋ ਜਿਹੀਆਂ ਪਾਉਣੇ ਆ ਫਿਰ ਕਮਲੀਆਂ ਰਮਲੀਆਂ, ਤੇ ਕਿਉਂ ਉਹੋ ਜਿਹੀਆਂ ਸ਼ੇਅਰ ਹੁੰਦੀਆਂ, ਫਿਰ ਅਗਲਾ ਉਸ ਪਾਸੇ ਨੂੰ ਮੁੜ
ਵੀਡੀਓ ਨਾ ਸ਼ੇਅਰ ਜ਼ਰੂਰ ਕਰ ਦਿਓ। ਮੈਂ ਤੈਨੂੰ ਹੁਣ ਭੁੱਲ ਗੱਲ ਦੱਸਦਾ, ਇਸ ਗੱਲ ਤੋਂ ਗੱਲ ਵੱਖਰੀ ਆ। ਅੱਜ ਮੈਂ ਦੇਖ ਰਿਹਾ ਜਿੱਦੇ ਉਹ ਚਿੱਟੇ ਵਾਲੀ ਬੀਬੀ ਨਹੀਂ ਫੜੀ ਗਈ, ਉਹਦੇ 31K follower ਸੀਗੇ।
ਹਾਂ, ਹਾਂ।
ਫੜੀ ਗਈ ਤਾਂ ਉਹ ਚਿੱਟੇ 'ਚ ਆ।
ਚਿੱਟੇ 'ਚ ਆ, ਅੱਜ 81 ਕੀ ਉਹ ਲੈ ਉਹਨੇ ਜੰਗ ਜਿੱਤ ਲਈ ਹੈ।
ਤੇ ਅੱਜ ਉਹਦੇ 81K follower ਹੋ ਗਏ। ਹਾਂ, ਐਡਾ ਸਾਡਾ ਮੁਲਕ ਕਮਲਾ। ਜੰਗ ਜਿੱਤ ਲਈ, ਹਾਂ।
ਹਾਂ, ਸਮਾਂ ਸਮਾਂ ਦੀ ਲਾਹਨਤਾਂ ਨਹੀਂ ਪਾਈਆਂ ਉਹਨੂੰ।
ਉਹਦੇ ਫਾਲੋਅਰ ਵਧੀ ਜਾਂਦੇ ਲੈ। ਹਾਂ।
ਉਹਨੂੰ ਆਪਦੇ ਪੇਜਾਂ ਤੋਂ ਲਾਹਨਤਾਂ ਪਾਓ।
ਹਾਂ, ਤੇ ਉਹਦੇ ਸਗਾ ਇਹ 50K follower ਵਧ ਗਏ।
50K, ਤੇ ਫਿਰ ਹੋਰ ਸਵੇਰ ਨੂੰ ਐਂ ਕਹੂ ਅਗਲਾ, ਕਹੂਗਾ ਫਾਲੋਅਰ ਵਧਾਉਣੇ ਆ ਤਾਂ ਪੈਣਾ 2 ਗ੍ਰਾਮ ਚਿੱਟਾ ਪਵਾ ਲਓ।
ਚਿੱਟਾ ਪਵਾ ਲਓ, ਹਾਂ, ਆਹੀ ਚੱਕਰ।
ਤੇ ਦੋਸਤੋ, ਗੱਲ ਇਹ ਚੱਜ ਦੀ ਚੀਜ਼ ਨਾ, ਚੰਗੀ ਚੀਜ਼ ਨੂੰ ਤੇ ਪੂਰਾ ਵਧੀਆ ਆਪਦਾ ਸਪੋਰਟ ਕਰਿਆ ਕਰੋ। ਤੇ ਤੁਹਾਨੂੰ ਇਹੋ ਜਿਹੀਆਂ ਵੀਡੀਓ, ਖੈਰ ਚੋਰੀ ਕਰੂੰਗਾ ਤਾਂ ਟਿਕਾ ਹੀ ਰਹੇ, ਤੁਹਾਨੂੰ ਚੰਗੀਆਂ ਵੀਡੀਓ ਆਪਾਂ ਪਾਉਂਦੇ ਰਹਿੰਦੇ ਆ, ਪੇਜ ਤੇ ਪਾਉਂਦੇ ਰਿਹਾ ਕਰਾਂਗੇ। ਤੇ ਲਾਹਨਤਾਂ ਇਹਨੂੰ ਲਾਜ਼ਮੀ ਪਾਇਓ। ਤੇ ਆ ਬਾਈ ਦਾ ਤੁਹਾਨੂੰ ਇਹਦਾ ਚਿਹਰਾ ਵੀ ਤੁਹਾਨੂੰ ਦਿਖਾਵਾਂਗੇ ਵੀ ਸ਼ਰੀਫ ਬੰਦਾ ਗਾ ਯਾਰ। ਤੇ ਹੋ ਜੇ ਪਹਿਲੀ ਗੱਲ ਤਾਂ ਡਾਂਗ ਵਾਲੇ ਦੇ ਤਾਂ ਵੜਦਾ ਹੀ ਨਹੀਂ ਅਗਲਾ, ਹੈਂ? ਅਗਲਾ ਕਹਿੰਦਾ ਜੇ ਉੱਤੇ, ਹਾਂ, ਉੱਤੇ ਆ ਗਿਆ।
ਉਹੀ ਚੱਕਰ ਆ, ਉਹੀ ਚੱਕਰ ਆ, ਹਾਂ।
ਤੇ ਸਾਰਿਆਂ ਦਾ ਧੰਨਵਾਦ। ਤੇ ਵੀਡੀਓ ਨੂੰ ਆ ਮਿੱਤਰੋ, ਗੱਲ ਇਹ ਆ ਨਾ, ਆਹ ਤੁਹਾਨੂੰ ਨਾ ਆਵੇ ਦਿਖਾਉਣੇ ਆ, ਆਵੇ ਐ ਨਹੀਂ ਹੁੰਦਾ ਵੀ ਕੋਈ ਬੰਦਾ ਚਲੋ ਲਸਣ ਲਾਤਾ ਤੇ ਆਹ ਸ਼ੌਂਕ ਦੇ ਨਾਲ ਇਹਦੀ ਸਬਜ਼ੀ ਲਾਈ ਵੀ ਆ। ਵੇਖੋ, ਉਹ ਉੱਥੋਂ ਤੱਕ ਕਿੰਨਾ ਥਾਂ ਛੱਡਿਆ ਵਾ ਯਾਰ। ਤੇ ਜਦੋਂ ਐ ਸ਼ੌਂਕ ਨਾਲ ਬੰਦੇ ਦਾ ਕੋਈ ਆਪਦਾ ਕੰਮ ਧੰਦਾ ਕਰਿਆ ਹੋਵੇ, ਆ ਵੇਖ ਹਰ ਤਰ੍ਹਾਂ ਦੀ ਸਬਜ਼ੀ ਤੇ ਪੂਰਾ ਵਧੀਆ ਯਾਰ ਬਣਾਇਆ ਵਾ ਜੁਗਾੜ। ਤੇ ਆਹ ਸਬਜ਼ੀ ਨੂੰ ਅੱਡ 5-10 ਮਰਲੇ ਛੱਡੇ ਵੇ ਆ। ਤੇ ਆਹ ਵੇਖੋ, ਆਵੇ ਬੰਦਾ ਸ਼ੌਕੀਨ ਆ ਬੰਦਾ, ਆਵੇ ਸੌਂਫ ਸੂੰਫ ਵੱਟਾਂ ਦੇ ਉੱਤੇ, ਆਹ ਵੇਖੋ ਧਨੀਆ ਧੁਨੀਆ, ਪੂਰਾ ਵਧੀਆ ਯਾਰ ਜੁਗਾੜ ਆ। ਤੇ ਜਦੋਂ ਬੰਦੇ ਨੇ ਐ ਮਿਹਨਤ ਨਾਲ ਚੀਜ਼ ਲਾ ਕੇ ਤੇ ਸਾਰਾ ਸੈੱਟ ਕਰਿਆ ਹੋਵੇ, ਤੇ ਯਾਰ ਮੁੜ ਕੇ ਕੋਈ ਆਵੇ ਤੇ ਆ ਕੇ ਤੇ ਬੇੜ ਵੱਟ ਕੇ ਤੇ ਭਰੀ ਬੰਨ੍ਹ ਕੇ ਲੈ ਜੇ, ਤੇ ਮਨ ਤਾਂ ਯਾਰ ਦੁਖੀ ਹੁੰਦਾ ਹੀ ਆ ਬੰਦੇ ਦਾ, ਹਨਾ। ਤੇ ਇਹਦੇ ਵਿੱਚ ਯਾਰ ਆਪਾਂ ਪਾ ਤਾਂ ਲਾਹਨਤ ਹੀ ਸਕਦੇ ਆਂ, ਚਲੋ ਸੋਸ਼ਲ ਮੀਡੀਆ ਚੀਜ਼ ਇਹੋ ਜਿਹੀ ਆ। ਹੁਣ ਗਾਲ ਦੁੱਪੜ ਤਾਂ ਚਲੋ ਆਪਾਂ ਵੀ ਜੱਟ ਭਰਾ ਗੇ ਤੇ ਮੂੰਹ ਤਾਂ ਆਪਣੇ ਵੀ ਲੱਗਿਆ ਵਾ, ਆਪਾਂ ਗਾਲ ਦੁੱਪੜ ਤਾਂ ਆਪਾਂ ਵੀ ਵਰ੍ਹਾ ਸਕਦੇ ਆਂ, ਪਰ ਗੱਲ ਇਹ ਆ ਵੀ ਇਹ ਗੱਲਾਂ ਆਪਾਂ ਨੂੰ ਸੋਹੰਦੀਆਂ ਨਹੀਂਗਾਂ। ਤੇ ਆਹ ਵੇਖੋ ਟਮਾਟਰ ਟਮੂਟਰ, ਜਾਣੀ ਕਿ ਕੁੱਲ ਯਾਰ ਸਬਜ਼ੀ ਲਾਈ ਵੀ ਆ। ਵੇ ਗੋਭੀ ਗਾਭੀ, ਬੰਦ ਗੋਭੀ ਲੱਗੀ ਵੀ ਸੀ ਤੇ ਬਹੁਤ ਜਾਣੀ ਕਿ ਘਟ ਗਾ ਵੇ, ਸ਼ਰਮਨਾਕ ਨਾ ਗੱਲ ਕਰੀ ਹੈਗੀ। ਆਹ ਵੇਖੋ, ਆਹ ਤੋੜ ਕੇ ਹੋਰ ਵੀ ਲੱਗਿਆ ਹੋਇਆ ਟਮਾਟਰ ਟਮੂਟਰ, ਸਾਰਾ ਕੁਝ ਲਾਇਆ ਵਾ ਵਿਚਾਰੇ ਦਾ।
ਤੇ ਆਹ ਵੇਖੋ ਗੰਢੇ ਗੁੰਡੇ ਕਿੰਨੇ ਵਧੀਆ ਐਂ ਤਿਆਰ ਕਰੇ ਵੇ ਆ। ਤੇ ਵਾਹਵਾ ਹੁਣ ਮੇਰੇ ਹਿਸਾਬ ਨਾਲ ਇਹ ਬਚ ਜਾਣਗੇ। ਆ ਵੀਡੀਓ ਪਾਉਣ ਦਾ ਮਤਲਬ ਇਹੀ ਆ ਵੀ ਇੰਨੇ ਨਾਲ ਆਹ ਹੋ ਸਕਦਾ ਬਚ ਜਾਣ, ਤੇ ਨਹੀਂ ਕਿਸੇ ਦਿਨ ਰਾਤ ਨੂੰ ਗੱਡੀ ਗੁੱਡੀ ਲਿਆ ਕੇ ਜਾਂ ਰਕਸ਼ਾ ਲਿਆ ਕੇ ਹੋ ਸਕਦਾ ਗੰਢੇ ਵੀ ਲੈ ਜਾਂਦਾ। ਤੇ ਆਹ ਆਪਾਂ ਸਾਰਿਆਂ ਨੇ ਵੇਖਿਆ ਹੀ ਆ ਵੀ ਨਹੀਂ ਆਮ ਤਕਰੀਬਨ ਨਾ ਗੰਦ ਖੜਾ ਹੁੰਦਾ ਪਾਸੇ ਆਸੇ। ਤੇ ਪੂਰੇ ਵਧੀਆ ਸ਼ੌਂਕ ਨਾਲ ਬਾਈ ਕੰਮ ਕਰਦਾ ਉਹਦਾ। ਤੇ ਯਾਰ ਕੰਮ ਕਰਦੇ ਨੂੰ ਵੀ ਨਹੀਂ ਬੰਦਾ ਕੰਮ ਕਰਨ ਦਿੰਦਾ, ਤੇ ਫਿਰ ਐਦੂੰ ਹੋਰ ਘਟੀਆ ਯਾਨੀ ਕਿ ਗੱਲ ਕੀ ਹੋਊਗੀ। ਤੇ ਆਪਾਂ ਤੁਹਾਨੂੰ ਆਹ ਜਿਹੜਾ ਸੀਗਾ ਦਿਖਾਤਾ ਸਿਸਟਮ ਜਿਹੜਾ ਸੀਗਾ ਵਿਚਾਰੇ ਨਾਲ ਜਿਹੜਾ ਹੋਇਆ, ਇਹ ਯਾਨੀ ਕਿ ਧੱਕਾ ਹੀ ਕਹਿ ਸਕਦੇ ਆ। ਤੇ ਉਹ ਜਿਵੇਂ ਪਹਿਲਾਂ ਵੀ ਆਪਾਂ ਦੱਸਿਆ ਵੀ ਚੋਰੀ ਲੱਖ ਦੀ ਵੀ ਹੈ ਤੇ ਕੱਖ ਦੀ ਵੀ ਆ, ਚੋਰੀ ਤਾਂ ਚੋਰ ਕੋਈ ਆ। ਤੇ ਊਂ ਜੇ ਕੋਈ ਯਾਰ ਪੁੱਛ ਕੇ ਲੈ ਜਾਂਦਾ ਇਹ ਤੋਂ। ਤੇ ਬਾਈ ਯਾਰ ਊਂ ਤੂੰ ਤੜਕੇ ਆ ਕੇ ਵੇਖਿਆ ਇਹ?
ਹਾਂ, ਸੁਬਾਹ ਦੇਖਿਆ ਆ ਕੇ ਮੈਂ।
ਸੁਬਾਹ ਵੇਖਿਆ ਆ ਕੇ?
ਰਾਤ ਨੂੰ ਲੈ ਗਿਆ ਕੋਈ, ਰਾਤ ਨੂੰ ਲੈ ਗਿਆ।
ਅੱਛਾ।
ਅੱਜ ਸੁਬਾਹ ਜਦੋਂ ਆਏ ਇੱਥੇ ਤੇ ਕੁਛ ਵੀ ਨਹੀਂ ਸੀ ਲੱਗਾ।
ਇੱਥੋਂ ਵੀ ਲੈ ਕੇ ਗਿਆ ਪੋਲੀ, ਉਧਰੋਂ ਵੀ ਲੈ ਗਿਆ,
ਉਧਰੋਂ ਵੀ ਲੈ ਗਿਆ, ਉੱਥੇ ਸੀਗਾ।
ਅੱਛਾ, ਦੋ ਘਰਾਂ ਦਾ ਲੈ ਕੇ ਗਿਆ।
ਇੱਕ ਚਾਚੇ ਦਾ ਸੀ ਮੇਰੇ ਦਾ ਤੇ ਸਾਡਾ ਸੀਗਾ, ਦੋ ਘਰਾਂ ਦਾ ਲੈ ਗਿਆ।
ਇਹ ਤਾਂ ਬਈ ਪੂਰੀਆਂ ਸਹੀ ਗੱਲ ਆ, ਗਾਲਾਂ ਲੈਣ ਦੇ ਕਾਬਲ ਹੀ ਆ ਕੰਮ। ਇਹ ਤਾਂ ਦੋ ਘਰਾਂ ਦਾ ਲੈ ਗਿਆ ਪੱਟ ਕੇ ਲਸਣ ਜਿਹੜਾ ਨਾ, ਦੋ ਘਰਾਂ ਦਾ ਇਹ ਯਾਨੀ ਕਿ ਜਮਾਂ ਸਫਾਈ ਕਰ ਗਿਆ। ਤੇ ਇੰਨਾ ਦੱਸੋ ਭੈਣ ਨਾਲ ਗੱਲ ਇਹ ਆ, ਘੱਟੋ ਘੱਟ ਇਹ 2 ਕੁਇੰਟਲ ਲਸਣ ਲੈ ਗਿਆ ਹੋਊਗਾ।
ਲੈ ਗਿਆ ਹੋਊ। ਰਕਸ਼ੇ ਰੁਕਸ਼ੇ ਤੇ ਆਇਆ।
ਹਾਂ, ਤੇ ਆਹ ਮਿੱਤਰੋ ਤੁਹਾਨੂੰ ਦਿਖਾਤਾ, ਤੇ ਗਾਂਹ ਤੁਸੀਂ ਆਪਦੇ ਰਾਏ ਦੇ ਦਿਓ ਵੀ ਇਹ ਕਿੰਨਾ ਕੁ ਚੰਗਾ ਕੰਮ ਕਰਿਆ ਉਹਨੇ। ਤੇ ਆਹ ਵੇਖੋ ਕਿੰਨਾ ਵਧੀਆ ਇਹਨੇ ਖੇਤ ਦੇ ਵਿੱਚ ਨਾ ਆਪਦਾ ਜੁਗਾੜ ਬਣਾਇਆ ਹੋਇਆ। ਤੇ ਆਹੀ ਗੱਲਬਾਤ ਸੀ, ਤੁਹਾਨੂੰ ਦੱਸਤੀ ਆ, ਤੇ ਧੰਨਵਾਦ।